ਸੂਹੀ ਕਬੀਰ ਜੀਓ ਅਮਲ ਸਿਰਾਨੋ ਲੇਖਾ ਦੇਣਾ। ਅਮਲ ਹੁੰਦਾ ਕਰਮਾਂ ਦੇ, ਸਿਰਾਨੋ ਹੁੰਦਾ ਅਨੁਸਾਰ ਜੀਵਾਂ ਨੂੰ ਲੇਖਾ ਹੁੰਦਾ, ਹਿਸਾਬ ਦੇਣਾ ਪੈਂਦਾ। ਅਮਲ ਜੇ ਕੀਤਿਆ ਦੁਨੀ ਵਿੱਚ ਸੇ ਦਰਗਾਹ ਉਹ ਗਾਹਾ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ। ਜਿਸ ਵੇਲੇ ਪਰਮਾਤਮਾ ਦਾ ਅਮਲ ਹੁੰਦਾ, ਸਿਰਾਨੋ ਹੁਕਮ ਹੋਇਆ ਤਾਂ ਲੇਖਾ ਦੇਣਾ ਪੈਂਦਾ। ਇਸ ਕਰਕੇ ਇਹਨਾਂ ਗੱਲਾਂ ਦਾ ਤੂੰ ਧਿਆਨ ਕਰ, ਤੈਨੂੰ ਸੋਝੀ ਪਾਉਣੀ ਹੈ ਇਸ ਗੱਲ ਦੀ। ਆਏ ਕਠਨ ਦੂਤ ਜਮ ਲੈਣਾ। ਜਿਸ ਵੇਲੇ ਕਠਨ ਨਾ ਹਟਣ ਵਾਲੇ ਜਮਦੂਤ ਲੈਣ ਵਾਸਤੇ ਆਉਂਦੇ ਆ, ਕਿਆ ਤੈਂ ਖੱਟਿਆ ਕਹਾਂ ਗਵਾਇਆ। ਤੋ ਇਸ ਤਰ੍ਹਾਂ ਫਰਮਾਉਂਦੇ ਹਨ ਬਚਨ। ਪਹਿਲਾਂ ਜੀਵ ਦੇ ਕੋਲੋਂ ਪੁੱਛਦੇ ਆ, ਤੂੰ ਸਵਾਸਾਂ ਰੂਪੀ ਪੂੰਜੀ ਲੈ ਕੇ ਇਸ ਲੋਕ ਵਿੱਚ ਆਇਆ ਹੈ, ਇੱਥੇ ਆ ਕੇ ਤੂੰ ਕੀ ਖੱਟਿਆ ਅਤੇ ਗਵਾਇਆ ਕੀ ਹੈ, ਇਹ ਦੱਸ। ਉਹ ਫਿਰ ਪੁੱਛਦੇ ਨੇ, ਚਲੋ ਸਿਤਾਬ ਦੀਵਾਨ ਬੁਲਾਇਆ। ਸਿਤਾਬ ਹੁੰਦਾ ਜਲਦੀ ਚੱਲ, ਤੈਨੂੰ ਦੀਵਾਨ ਹੁੰਦਾ ਧਰਮਰਾਜ ਦੀ ਕਚਹਿਰੀ 'ਚ ਬੁਲਾਇਆ ਗਿਆ। ਉਸ ਵੇਲੇ ਜੀਵ ਉੱਤੇ ਬੜਾ ਕਸ਼ਟ ਆਉਂਦਾ, ਫਿਰ ਬੜੀਆਂ ਇੱਧਰ ਉੱਧਰ ਹੋਣ ਦੀਆਂ ਗੱਲਾਂ ਕਰਦਾ। ਜਮਦੂਤ ਫੇਰ ਕਹਿੰਦੇ ਨੇ, chal darhaal deewan ਬੁਲਾਇਆ। ਕਹਿੰਦੇ ਇਸੇ ਹਾਲਤ ਵਿੱਚ ਝਟਪਟ ਦੀਵਾਨ ਚੱਲ, ਹੁਣ ਤੈਨੂੰ ਧਰਮਰਾਜ ਨੇ ਬੁਲਾਇਆ। ਕਹਿੰਦੇ ਮੈਂ ਧਰਮਰਾਜ ਮੈਨੂੰ ਕੋਈ ਬੁਲਾ ਸਕਦਾ, ਮੈਨੂੰ ਭੇਜਿਆ ਤਾਂ ਰੱਬ ਨੇ। ਕਹਿੰਦਾ ਪਰ ਉਹਨੇ ਕੋਈ ਆਪਣੇ ਆਪ ਨਹੀਂ ਬੁਲਾਇਆ, ਤੈਨੂੰ ਦੱਸਦੇ ਆ। ਹਰ ਫੁਰਮਾਨ ਦਰਗਾਹ ਕਾ ਆਇਆ ਰਹਾਓ। ਹਰੀ ਪ੍ਰਮਾਤਮਾ ਦੀ ਦਰਗਾਹ ਦਾ ਹੁਕਮ ਆਇਆ, ਇਸ ਕਰਕੇ ਦੇਰ ਨਾ ਕਰ। ਉਹ ਧਰਮ ਰਾਜਾ ਵੀ ਨਹੀਂ ਬੁਲਾਉਂਦਾ, ਉੱਤੋਂ ਚਿੱਠੀ ਉਹਨੂੰ ਆਈ ਹੈ ਹੈੱਡ ਆਫਿਸ ਤੋਂ, ਤੇ ਉਹਨੇ ਧਰਮ ਰਾਜੇ ਨੂੰ ਭੇਜਤੀ, ਉਹਨਾਂ ਨੇ ਵੀ ਇਹਨੂੰ ਲੈ ਕੇ ਆਓ। ਗਾਹਾਂ ਜਮਦੂਤਾਂ ਨੂੰ ਫੜਾਤੀ, ਨਾਲ ਸਾਰੀ ਦਿੱਤੀ ਹੈ, ਫੋਟੋ ਦਿੱਤੀ ਜਾਂ ਨਾਲ ਐਡਰੈਸ ਦਿੱਤਾ, ਲਓ ਫੜ ਕੇ ਚੱਕ ਕੇ ਲਿਆਓ ਇਹਨੂੰ, ਜਾਓ। ਜਾਂ ਆਏ ਤਾਂ ਤਿੰਨੇ ਪਠਾਏ, ਚਾਲੇ ਤਿੰਨੇ ਬੁਲਾਏ ਲਿਆ। ਘੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ। ਜਾਂ ਉਹ ਪਰਮਾਤਮਾ ਨੇ ਭੇਜਿਆ ਸੰਸਾਰ ਵਿੱਚ ਆਏ, ਜਾਂ ਉਹਨੇ ਬੁਲਾ ਲਿਆ ਤਾਂ ਸੰਸਾਰ ਤੋਂ ਚੱਲ ਪਏ। ਕਰੋ ਅਰਦਾਸ ਗਾਵ ਕਿਛ ਬਾਕੀ। ਜੀਵ ਕਹਿੰਦਾ ਇਹ ਜਮਦੂਤੋ, ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਅਰਦਾਸ ਬੇਨਤੀ ਕਰਦਾ ਹਾਂ, ਇਸ ਗਾਂਵ ਹੁੰਦਾ ਪਿੰਡ 'ਚ ਮੇਰੀ ਕੁਛ ਰੁਪਏ ਲੈਣ ਦੀ ਬਾਕੀ ਰਹਿੰਦੀ ਹੈ, ਸਰੀਰ ਰੂਪੀ ਪਿੰਡ ਵਿੱਚ ਕੁਝ ਖਾਣ ਪੀਣ ਦੀ ਬਾਕੀ ਰਹਿੰਦੀ ਹੈ, ਬਾਕੀ ਹਿਸਾਬ ਕਿਤਾਬ ਘਰ ਦਾ ਥੋੜਾ ਦੱਸ ਜਾਂ ਟੱਬਰ ਆਪਣੇ ਨੂੰ, ਤੁਸੀਂ ਤਾਂ ਮੈਨੂੰ ਹੁਣੇ ਲੈ ਚੱਲੇ ਹੋ। ਲਿਓ ਨਬੇਰ ਆਜ ਕੀ ਰਾਤੀ। ਉਹ ਲੈਣ ਦੇਣ ਦਾ ਅੱਜ ਦੀ ਰਾਤ ਮੈਂ ਸਭ ਨਿਬੇੜ ਲਵਾਂਗਾ, ਇਸ ਵਾਸਤੇ ਇੱਕ ਰਾਤ ਮੈਨੂੰ ਦੇ ਦਿਓ। ਦੱਸ ਤਾਂ ਦਿਆਂ ਨਿਆਣਿਆਂ ਨੂੰ ਰਜਿਸਟਰੀ ਕਿੱਥੇ ਪਈ ਐ, FDਆਂ ਦੱਸ ਦਿਆਂ ਇਹਨਾਂ ਨੂੰ ਕਿੱਥੇ ਕਰਾਈਆਂ, ਪੈਸਾ ਕਿੱਥੇ ਆ, ਐਂ ਲੈ ਜਾਓਗੇ ਮੈਨੂੰ? ਤੁਹਾਨੂੰ ਵੀ ਥੋੜੇ ਬਹੁਤ ਪੈਸੇ ਦੇ ਦੂੰ, ਸਾਰੀ ਜ਼ਿੰਦਗੀ ਰਿਸ਼ਵਤ ਦੇਣ ਦੀ ਆਦਤ ਜੋ ਪਈ ਰਹੀ। ਕਿਛ ਵੀ ਖਰਚ ਤੁਮਾਰਾ ਸਾਰਾ, ਕੋ ਥੋੜਾ ਜਿਹਾ ਖਰਚ ਮੈਂ ਤੁਹਾਡੇ ਨਿਮਿਤ ਵੀ ਕਰਵਾ ਦੂੰਗਾ, ਤੁਸੀਂ ਵੀ ਕੁਝ ਵੱਢੀ ਲੈ ਲਿਓ ਮੈਥੋਂ। ਸੁਬਹ ਨਿਵਾਜ ਸਰਾਏ ਗੁਜ਼ਾਰਾ।
ਇਸ ਕਰਕੇ ਸੁਬਹ ਨਿਵਾਸ ਸਵੇਰ ਦੀ ਬੰਦਗੀ ਅਗਲੀ ਸਰਾਂ ਕਹਿਣ ਤੋਂ ਭਾਵ ਪਰਲੋਕ ਰਸਤੇ ਦੀ ਪਹਿਲੀ ਮੰਜ਼ਲ ਜਿਹੜੀ ਪੁਰਸਲਾਤ ਦੇ ਪੁਲ ਤੇ ਗੁਜ਼ਾਰਾ ਕਰਾਂਗਾ। ਇੰਨੀਆਂ ਬੇਨਤੀਆਂ ਕਰਨ ਨਾਲ ਵੀ ਜਮਦੂਤ ਛੱਡਦੇ ਨਹੀਂ, ਮੱਲੋ ਮੱਲੀ ਫੜ ਕੇ ਲੈ ਜਾਂਦੇ ਨੇ। ਜਮਦੂਤ ਆਖਦੇ ਤੂੰ ਐਵੇਂ ਢਿੱਲ ਮੱਠ ਕਰਦਾ ਹੈ, ਅਸੀਂ ਸਵੇਰ ਦੀ ਨਮਾਜ਼ ਅਗਲੀ ਸਰਾਂ ਤੇ ਗੁਜ਼ਾਰਨੀ ਹੈ, ਇਸ ਲਈ ਛੇਤੀ ਚੱਲ। ਪਰ ਗੁਰਮੁਖਾਂ ਨੂੰ ਕੋਈ ਨਹੀਂ ਕਹਿੰਦੇ ਇਸ ਤਰ੍ਹਾਂ। ਸਾਧ ਸੰਗ ਜਾ ਕਉ ਹਰ ਰੰਗ ਲਾਗਾ, ਧੰਨ ਧੰਨ ਸੋ ਜਨ ਪੁਰਖ ਸੁਭਾਗਾ। ਸਤ ਸੰਗਤ ਦੁਆਰਾ ਜਿਹਦਾ ਅਕਾਲ ਪੁਰਖ ਨਾਲ ਪ੍ਰੇਮ ਲੱਗ ਗਿਆ, ਉਹ ਬੰਦਾ ਧੰਨਤਾ ਯੋਗ ਹੈ ਤੇ ਉਹੀ ਪੁਰਖ ਸ੍ਰੇਸ਼ਟ ਭਾਗਾਂ ਵਾਲਾ ਹੈ। ਈਤ ਊਤ ਜਨ ਸਦਾ ਸੁਹੇਲੇ, ਜਨਮ ਪਦਾਰਥ ਜੀਤ ਅਮੋਲੇ। ਈਤ ਊਤ ਹੁੰਦਾ ਇੱਧਰ ਉੱਧਰ ਲੋਕ ਪਰਲੋਕ ਵਿੱਚੋਂ ਪੁਰਸ਼ ਹਮੇਸ਼ਾ ਹੀ ਸੁਹੇਲੇ ਨੇ, ਸੁਖੀ ਨੇ, ਕਿਉਂਕਿ ਉਹਨਾਂ ਨੇ ਆਪਣੇ ਅਮੋਲਕ ਜਨਮ ਪਦਾਰਥ ਮਨੁੱਖਾ ਜਨਮ ਜਿੱਤ ਲਿਆ, ਭਾਵ ਸਫਲ ਕਰ ਲਿਆ। ਜਾਗਤ ਸੋਇਆ ਜਨਮ ਗਵਾਇਆ, ਜਿਹੜਾ ਜੀਵ ਜਾਗਦਾ ਹੀ ਸੌਂ ਗਿਆ ਉਹਨੇ ਮਨੁੱਖਾ ਜਨਮ ਬੇਅਰਥ ਗਵਾ ਲਿਆ। ਜਾਗ ਕੇ ਭਾਵ ਪੜ੍ਹ ਸੁਣ ਕੇ ਜਾਂ ਪੂਰਨ ਮਹਾਂਪੁਰਖਾ, ਸੋ ਆਪਣੇ ਆਪ ਨੂੰ ਪੂਰਨ ਮਹਾਂਪੁਰਖ ਕਹਾ ਕੇ, ਪਰਮੇਸ਼ਰ ਦਾ ਭਗਤ ਅਖਵਾ ਕੇ, ਗੁਰੂ ਦਾ ਸਿੱਖ ਸਦਵਾ ਕੇ ਫਿਰ ਸੌਂ ਗਿਆ, ਮਾੜੇ ਕਰਮ ਕਰਨ ਲੱਗ ਪਿਆ, ਉਹਨੇ ਮਨੁੱਖਾ ਜਨਮ ਨਿਸਫਲ ਗਵਾ ਲਿਆ। ਮਾਲ ਧਨ ਜੋਰਿਆ ਭਇਆ ਪਰਾਇਆ, ਆਪਣੇ ਸੁੱਖ ਵਾਸਤੇ ਮਾਲ ਹੁੰਦਾ ਹਾਥੀ, ਘੋੜਾ, ਗਊ, ਮੱਝ, ਧਨ ਹੁੰਦਾ ਚਾਂਦੀ, ਸੋਨਾ, ਹੀਰੇ, ਮੋਤੀ, ਜਿੰਨਾ ਵੀ ਜੋੜਿਆ ਇਕੱਠਾ ਕੀਤਾ ਅੰਤ ਨੂੰ ਪਰਾਇਆ ਹੋ ਗਿਆ। ਹਲੇ ਸਵਾਸ ਨਿਕਲ ਰਹੇ ਹੁੰਦੇ ਨੇ, ਵੰਡੀਆਂ ਪਹਿਲਾਂ ਪੈ ਜਾਂਦੀਆਂ। ਕਹੋ ਕਬੀਰ ਤੇਈ ਨਰ ਭੂਲੇ, ਖਸਮ ਵਿਸਾਰ ਮਾਟੀ ਸੰਗ ਰੂਲੇ। ਕਬੀਰ ਜੀ ਫਰਮਾਉਂਦੇ ਉਹ ਬੰਦੇ 84 ਲੱਖ ਜੂਨ ਵਿੱਚ ਭੁੱਲੇ ਫਿਰਦੇ ਨੇ, ਜੋ ਆਪਣੇ ਮਾਲਕ ਅਕਾਲ ਪੁਰਖ ਨੂੰ ਭੁਲਾ ਕੇ ਵਿਸ਼ੇ ਵਿਕਾਰਾਂ ਰੂਪੀ ਮਿੱਟੀ ਨਾਲ ਰੂਲੇ ਭਾਵ ਖੁਆਰ ਹੋ ਰਹੇ ਨੇ। ਇਹ ਕਹੋ ਕਬੀਰ ਤੇਈ ਨਰ ਭੂਲੇ, ਖਸਮ ਨੂੰ ਵਿਸਾਰ ਕੇ ਮਿੱਟੀ ਮਾਇਆ ਦੇ ਨਾਲ ਹੀ ਰੁਲੇ ਫਿਰਦੇ ਨੇ। ਮਿੱਟੀ ਆ ਇਹ ਸਾਰੀ ਪੰਜ ਤੱਤਾਂ ਦੀ ਸਰੀਰ ਰੂਪ ਮਿੱਟੀ ਨਾਲ ਰੁਲੇ ਫਿਰਦੇ ਨੇ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਮਿੱਟੀ ਮਾਇਆ ਹੈ, ਘਰ ਮਿੱਟੀ ਦੇ ਨੇ, ਮੰਦਰ ਮਿੱਟੀ ਸੰਦੜੇ। ਇਸ ਕਰਕੇ ਇਹ ਸਾਰੀ ਮਿੱਟੀ ਇਕੱਠੀ ਕਰੀ ਫਿਰਦਾ ਵਿਚਾਰਾ ਤੇ ਖੁਸ਼ ਹੁੰਦਾ, ਮੈਂ ਬੜੀ ਮਿੱਟੀ ਇਕੱਠੀ ਕੀਤੀ ਹੈ।
ਰੇ ਆ ਆ ਆ ਆ chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਹਰ ਫੁਰਮਾਨ ਦਰਗਹਿ ਕਾ ਆਇਆ। chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਹਰ ਫੁਰਮਾਨ ਦਰਗਹਿ ਕਾ ਆਇਆ। chal darhaal deewan ਬੁਲਾਇਆ, ਅਮਲ ਸਿਰਾਨੋ ਲੇਖਾ ਦੇਣਾ। ਅਮਲ ਸਿਰਾਨੋ ਲੇਖਾ ਦੇਣਾ। ਆਏ ਕਠਨ ਦੂਤ ਜਮ ਲੈਣਾ। ਆਏ ਕਠਨ ਦੂਤ ਜਮ ਲੈਣਾ। ਕਿਆ ਤੈ ਖਟਿਆ ਕਹਾਂ ਗਵਾਇਆ, ਚਲੋ ਸਿਤਾਬ deewan ਬੁਲਾਇਆ। chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ, ਹਰ ਫੁਰਮਾਨ ਦਰਗਹਿ ਕਾ ਆਇਆ। chal darhaal deewan ਬੁਲਾਇਆ। ਕਰੋ ਅਰਦਾਸ ਗਾਵ ਕਿਛ ਬਾਕੀ, ਕਰੋ ਅਰਦਾਸ, ਕਰੋ ਅਰਦਾਸ ਗਾਵ ਕਿਛ ਬਾਕੀ, ਕਰੋ ਅਰਦਾਸ, ਹਾਂ ਕਰੋ ਅਰਦਾਸ ਗਾਮ ਕਿਛ ਬਾਕੀ। ਜੀ ਕਰੋ ਅਰਦਾਸ ਗਾਮ ਕਿਛ ਬਾਕੀ, ਲੇਹੁ ਨਿਬੇੜ ਆਜ ਕੀ ਰਾਤੀ, ਲੇਹੁ ਨਿਬੇੜ ਆਜ ਕੀ ਰਾਤੀ, ਕਿਛ ਵੀ ਖਰਚ ਤੁਮਾਰਾ ਸਾਰੋ, ਸੁਬਹ ਨਿਵਾਜ ਸਰਾਏ ਗੁਜ਼ਾਰੋ। chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ, ਹਰ ਫੁਰਮਾਨ ਦਰਗਹਿ ਕਾ ਆਇਆ। chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ, ਹਰ ਫੁਰਮਾਨ ਦਰਗਹਿ ਕਾ ਆਇਆ। chal darhaal deewan ਬੁਲਾਇਆ।
ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਿਨ ਦੂਤ ਜਮ ਲੈਣਾ। ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਕਰ ਅਰਦਾਸ ਕਰੋ ਅਰਦਾਸ, ਗਾਮ ਕਿਛ ਬਾਕੀ ਲੇਹੋ ਨਿਬੇਰ ਆਜ ਕੀ ਰਾਤੀ। ਕਿਛ ਵੀ ਖਰਚ ਤੁਮਾਰਾ ਸਾਰੋ, ਸੁਬਹ ਨਿਵਾਜ ਸਰਾਏ ਗੁਜ਼ਾਰੋ। ਜੀ ਸਾਧ ਸੰਗ ਜਾ ਕੋ ਹਰ ਰੰਗ ਲਾਗਾ, ਸਾਧ ਸੰਗ ਜਾ ਕੋ ਹਰ ਰੰਗ ਲਾਗਾ। ਧਨ ਧਨ ਸੋ ਜਨ ਪੁਰਖ ਸੁਭਾਗਾ, ਧਨ ਧਨ ਸੋ ਜਨ ਪੁਰਖ ਸੁਭਾਗਾ। ਈਤ ਊਤ ਜਨ ਸਦਾ ਸੁਹੇਲੇ, ਜਨਮ ਪਦਾਰਥ ਜੀਤ ਅਮੋਲੇ। chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਹਰ ਫੁਰਮਾਨ ਦਰਗਹਿ ਕਾ ਆਇਆ। chal darhaal deewan ਬੁਲਾਇਆ।
ਜਾਗਤ ਸੋਇਆ ਜਨਮ ਗਵਾਇਆ, ਜੀ ਜਾਗਤ ਸੋਇਆ ਜਨਮ ਗਵਾਇਆ। ਮਾਲ ਤਨ ਜੋਰਿਆ ਭਇਆ ਪਰਾਇਆ, ਮਾਲ ਤਨ ਜੋਰਿਆ ਭਇਆ ਪਰਾਇਆ। ਕਹਿ ਕਬੀਰ ਤੇ ਨਨ ਭੂਲੇ, ਕਹਿਤ ਕਬੀਰ ਤੇ ਨਰ ਭੂਲੇ, ਖਸਮ ਵਿਸਾਰ ਮਾਟੀ ਸੰਗ ਰੂਲੇ। chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। chal darhaal deewan ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਹਰ ਫੁਰਮਾਨ ਦਰਗਹਿ ਕਾ ਆਇਆ, ਹਰ ਫੁਰਮਾਨ ਦਰਗਹਿ ਕਾ ਆਇਆ।